ਲੈ ਜਾਂਦਾ, ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਨਾ ਮਾੜਾ ਮੋਟਾ, ਉਹਦੇ ਨਾਲ ਬੁਰਾਈ ਜੁੜ ਜਾਂਦੀ ਹੈ। ਇਹ ਸਦਾ ਦਾ ਹੀ ਇਤਿਹਾਸ ਰਿਹਾ ਗਾ। ਜਦੋਂ ਸਾਡੇ ਆ ਵੀਡੀਓ ਹੋਰ ਪੇਜਾਂ 'ਤੇ ਦੇਖਦੇ ਆ, ਜਿਹੜੇ ਸਾਡੇ ਬਾਰੇ ਬੋਲਦੇ ਰਹਿੰਦੇ ਆ ਲਗਭਗ, ਉਹਨਾਂ ਦਾ ਐਵੇਂ ਢਿੱਡ ਦੁਖਦਾ ਰਹਿੰਦਾ ਥੋੜ੍ਹਾ ਥੋੜ੍ਹਾ ਵੀ ਯਾਰ ਮਤਲਬ ਇਹਨਾਂ ਨੂੰ ਕਿਉਂ ਬੋਲਦੇ ਆ ਜਾਂ ਕਾਹਤੋਂ ਬੋਲਦੇ ਰਹਿੰਦੇ ਆ। ਤਾਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਜਦੋਂ ਜਿਹੜਾ ਬੰਦਾ ਫੇਮਸ ਹੋ ਜਾਂਦਾ ਨਾ, ਉਹਦੇ ਨਾਲ ਬੁਰਾਈ ਐਟੋਮੈਟਿਕਲੀ ਜੁੜ ਜਾਂਦੀ ਹੈ, ਠੀਕ ਹੈ। ਜਿਹੜਾ ਬੰਦਾ ਫੇਮ ਲੈ ਜਾਂਦਾ, ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਨਾ ਮਾੜਾ ਮੋਟਾ, ਉਹਦੇ ਨਾਲ ਬੁਰਾਈ ਜੁੜ ਜਾਂਦੀ ਹੈ। ਇਹ ਸਦਾ ਦਾ ਹੀ ਇਤਿਹਾਸ ਰਿਹਾ ਗਾ।
ਆਓ ਜੀ, ਇਹ ਆ ਗਿਆ ਪੰਜਾਬ ਦਾ ਕਿੰਗ ਕੰਟਰੋਵਰਸੀ। ਤੇਰੇ ਵਰਗਿਆਂ ਲਈ ਇੱਕ ਗੱਲ ਆ, ਕੰਮ ਕੱਚਾ ਤੇ ਵਖਿਆਣ ਸੱਚਾ। ਬੁਰਾਈ ਤਾਂ ਆਪੇ ਆਉਣੀ ਆ ਜਦੋਂ ਤੁਸੀਂ ਕੰਮ ਘੱਟ ਤੇ ਬਖਾਣ ਵੱਧ ਕਰਦੇ ਹੋ। ਕੱਲਾ ਫੇਮ ਲੈ ਲੈਣ ਨਾਲ ਬੰਦਾ ਸੰਤ ਨਹੀਂ ਬਣ ਜਾਂਦਾ, ਹਰਕਤਾਂ ਵੀ ਸੁਧਾਰਨੀਆਂ ਪੈਂਦੀਆਂ।
ਜੇ ਨਾ ਜੁੜਦੀ ਹੋਵੇ ਨਾ ਬੁਰਾਈ, ਤਾਂ ਲੋਕ ਐਟੋਮੈਟਿਕ ਜੋੜ ਦਿੰਦੇ ਆ, ਠੀਕ ਆ। ਲੋਕ ਥੋੜ੍ਹੀ ਜਿੰਨੀ ਕੁ ਗੱਲ ਨੂੰ ਐਡੀ ਬਣਾ ਕੇ ਪੇਸ਼ ਕਰਨਾ ਚਾਹੁੰਦੇ ਆ। ਲੋਕ ਪੋਜ਼ੀਟਿਵ ਚੀਜ਼ਾਂ ਨੂੰ ਨੈਗੇਟਿਵ ਬਣਾ ਕੇ ਆਪਣੇ ਆਪਣੇ ਪੇਜਾਂ 'ਤੇ ਸ਼ੋਅ ਕਰਦੇ ਆ ਵੀ ਇਹ ਐਂ ਕਰਦੇ ਆ, ਇਹ ਐਂ ਕਰਦੇ ਆ।
रुको जरा, सबर करो।
ਨੂਰ ਅੰਦਰ ਬੈਠਾ ਤੈਨੂੰ ਦੇਖਦੇ ਹੀ ਆ ਜੂਗਾ।
ਤੁਹਾਡੀਆਂ ਆਹ ਹਰਕਤਾਂ ਵੇਖ ਕੇ ਦੱਸੋ ਲੋਕ ਤੁਹਾਨੂੰ ਪੂਜਣ? ਸੋਸ਼ਲ ਮੀਡੀਆ ਨੂੰ ਤਾਂ ਤੂੰ ਘਰੇਲੂ ਰਾਸ਼ਟਰਪਤੀ ਜੀਓਗ੍ਰਾਫੀਕਲ ਚੈਨਲ ਬਣਾਈ ਬੈਠਾ। ਮੌਤ ਵੀ ਆਵੇ ਤਾਂ ਸਟੋਰੀ ਪਾ ਕੇ ਆਵੇ, ਤੇ ਤੂੰ ਇੱਥੇ ਲੋਕਾਂ ਨੂੰ ਦੱਸੀ ਜਾਨਾ ਨੂਰ ਦੀ ਮੰਮੀ ਨੇ ਪੰਜ ਡਿਫਰੈਂਟ ਤਰੀਕਿਆਂ ਨਾਲ ਆਪਣੇ ਉੱਤੇ ਪਾਣੀ ਦਾ ਛਿੜਕਾਅ ਕੀਤਾ। ਇਹ ਪੋਜ਼ਿਟਿਵਿਟੀ ਸਪਰੈਡ ਕਰਦਾ ਇਹ ਇੰਟਰਨੈਟ ਤੇ।
ਅਤੇ ਜਿਹੜੇ ਨਵੇਂ ਬੰਦੇ ਆ ਨਾ, ਉਹ ਆ ਕੇ ਸਾਡੇ ਪੇਜ 'ਤੇ ਦੇਖੋ, ਸਾਡੇ ਪੇਜ 'ਤੇ ਤੁਹਾਨੂੰ ਕਿੱਡਾ ਕੁ ਮਾੜਾ ਕੰਟੈਂਟ ਮਿਲੂਗਾ, ਠੀਕ ਆ। ਅਤੇ ਜੇ ਐਂ ਅਸੀਂ ਟੈਨਸ਼ਨ ਲਈਏ ਨਾ ਵੀ ਸਾਡੇ ਬਾਰੇ ਕੌਣ ਕੀ ਬੋਲੀ ਜਾਂਦਾ, ਤਾਂ ਫਿਰ ਅਸੀਂ ਆਥਣ ਤੋਂ ਪਹਿਲਾਂ ਮੰਜੇ ਥੱਲੇ ਵੜ ਜਾਈਏ,
ਮੰਜਾ ਵੀ ਕਹਿੰਦਾ ਹੋਊ, ਤੁਸੀਂ ਮੰਜੇ ਥੱਲੇ ਹੀ ਵੜ ਜਾਓ, ਲੋਕਾਂ ਤੋਂ ਹੋਰ ਨਹੀਂ ਝੱਲਿਆ ਜਾਂਦਾ। ਤੁਸੀਂ ਟੈਨਸ਼ਨ ਕੀ ਲੈਣੀ ਆ? ਤੁਹਾਨੂੰ ਤਾਂ ਕਮੈਂਟ ਸੈਕਸ਼ਨ 'ਚ ਕੱਢੀਆਂ ਗਾਲਾਂ ਵੀ ਅਟੈਂਸ਼ਨ ਵਾਂਗੂ ਲੱਗਦੀਆਂ। ਜਿੰਨਾ ਤੇਰਾ ਵਜੂਦ ਬੇਸ਼ਰਮੀ ਨਾਲ ਭਰਿਆ ਹੋਇਆ, ਸ਼ਰਮ ਨੂੰ ਵੀ ਸ਼ਰਮ ਆਉਣ ਲੱਗ ਜੇ।
ਠੀਕ ਆ। Don't mind ਰਹਿੰਦੇ ਆ ਇਹਨਾਂ ਚੀਜ਼ਾਂ ਤੋਂ, ਕਿਉਂਕਿ ਜਿਹੜਾ ਨੱਚਣ ਲੱਗ ਗਿਆ ਫਿਰ ਨੱਚਣ ਲੱਗ ਗਿਆ, ਉਹਨੂੰ ਸ਼ਰਮ ਕਾਹਦੀ, ਠੀਕ ਆ। ਇਹ ਚੀਜ਼ ਕਦੇ ਵੀ ਅਸੀਂ ਮਾਇੰਡ 'ਚ ਨਹੀਂ ਲੈ ਕੇ ਆਉਂਦੇ ਵੀ ਕੌਣ ਕੀ ਕਹਿੰਦਾ ਗਾ।
ਪਹਿਲੀ ਗੱਲ, don't mind ਹੁੰਦਾ, ਮਾਈਂਡਰ ਨਹੀਂ ਹੁੰਦਾ। ਬਾਕੀ ਜਿਹੜਾ ਪਿੰਡ ਚੁੱਗੀ ਵੇਲ ਵਾਂਗ ਬੇਸ਼ਰਮੀ ਚੜ੍ਹ ਚੁੱਕਿਆ ਹੋਵੇ, ਉਹਨੂੰ ਸ਼ਰਮ ਕਿੱਥੇ ਆਉਣੀ?
ਆਪਾਂ ਉਹ ਤੋਂ ਲੈਣਾ ਕੀ ਹੈ ਜਿਹੜਾ ਕਹੀ ਜਾਂਦਾ, ਜਿਹੜਾ ਕਹੀ ਜਾਂਦੇ ਆ, ਜਿਹੜੇ ਕਹੀ ਜਾਂਦੇ ਆ, ਉਹ ਆਪਣੇ ਚੁੱਲ੍ਹੇ ਚਲਾਈ ਜਾਂਦੇ, ਉਹ ਆਪਣੀ ਰੋਟੀ ਬਣਾਈ ਜਾਂਦੇ ਆ। ਉਹ ਵੀ ਤਾਂ ਅਖੀਰ ਸੋਸ਼ਲ ਸਾਈਟ 'ਤੇ ਆਏ ਆ, ਉਹ ਵੀ ਤਾਂ ਦੋ ਰੁਪਈਏ ਹੀ ਕਮਾਉਣ ਆਏ ਆ। ਅਤੇ ਉਹਨਾਂ ਜਦੋਂ ਮਤਲਬ ਉਹ ਆਹ ਸਾਰੇ ਲੋਕਾਂ ਦੀ ਵੀਡੀਓ ਚੱਕ ਚੱਕ ਪਾਉਂਦੇ ਰਹਿੰਦੇ, ਕਦੇ ਸਾਡੀ ਵੀ ਪਾ ਦਿੰਦੇ ਆ। ਜਿਹੜੇ ਸਾਨੂੰ ਚਾਹੁਣ ਵਾਲੇ ਉਹ ਦੇਖਦੇ ਆ, ਲਓ ਬਸ ਆਹੀ ਸਭ ਤੋਂ ਮਾੜੇ ਆ, ਸਭ ਤੋਂ ਵੱਧ ਮਾੜੇ ਆਹੀ ਆ।
ਚੋਰ ਉਲਟ ਚੌਂਕੀਦਾਰ ਨੂੰ ਦੱਸੇ ਕਾਨੂੰਨ। ਕਮਾਉਣ ਤਾਂ ਸਾਰੇ ਪੈਸੇ ਹੀ ਆਉਂਦੇ ਆ, ਪਰ ਕਮਾਉਣ ਕਮਾਉਣ 'ਚ ਫਰਕ ਹੁੰਦਾ। ਤੇਰੀ ਵੀਡੀਓ 'ਚ ਨੂਰ ਦੀ ਮੰਮੀ ਤੋਂ ਬਿਨਾਂ ਹੁੰਦਾ ਕੀ ਆ? ਨਾ ਕੋਈ ਕੰਟੈਂਟ 'ਚ ਸੂਝ-ਬੂਝ, ਨਾ ਅਕਲ ਦੀ ਗੱਲ। ਤੇ ਇੱਧਰ ਘੰਟੇ ਬੀਤ ਜਾਂਦੇ ਆ ਤੁਹਾਡੀਆਂ ਬੇਤੁਕੀਆਂ ਵੀਡੀਓ ਨੂੰ ਥਾਟਸ ਤੇ ਵਰਡਸ ਦੇਣ ਲਈ, ਐਂਡ ਐਟ the and ਕੋਈ ਪੋਜ਼ਿਟਿਵ ਇਨਫਲੂਐਂਸ ਹੀ ਛੱਡ ਕੇ ਜਾਈਦੀ ਆਡੀਅੰਸ ਨੂੰ।
ਫਿਰ ਐਂ ਐਂ ਲੋਕ ਐਂ ਬਣਾ ਦਿੰਦੇ, ਸਭ ਤੋਂ ਵੱਧ, ਸਭ ਤੋਂ ਗੰਦ ਜ਼ਿਆਦਾ ਇਹਨਾਂ ਨੇ ਪਾਇਆ ਗਾ। ਅਤੇ ਮੈਨੂੰ ਤਾਂ ਆਪ ਐਂ ਕਈ ਵਾਰੀ ਮੈਂ ਦੇਖਦਾ ਨਾ, ਐਂ ਸੋਚ ਕੇ ਹੈਰਾਨੀ ਹੁੰਦੀ ਹੈ ਵੀ ਲੋਕ ਐਵੇਂ ਦੀਆਂ ਗੱਲਾਂ ਜੋੜ ਦਿੰਦੇ ਆ ਵੀ ਜਿਹੜੀਆਂ ਮੈਂ ਕਦੇ ਸੋਚ ਵੀ ਨਹੀਂ ਸਕਦਾ ਵੀ ਇਹ ਐਂ ਕਰਦਾ, ਇਹ ਐਂ ਕਰਦਾ। ਪਰ ਲੋਕ ਆਪਦੀ ਪਰਵਰਿਸ਼ ਦਿਖਾਉਂਦੇ ਆ, ਆਪਦੇ ਮਾਂ ਪਿਓ ਦੀ ਪਛਾਣ ਕਰਾਉਂਦੇ ਆ ਵੀ ਸਾਨੂੰ ਸਾਡੇ ਮਾਂ ਪਿਓ ਨੇ ਇੰਨੇ ਕੁ ਸੰਸਕਾਰ ਦਿੱਤੇ ਆ।
ਜਦ ਤੂੰ ਖੁਦ ਕੁਛ ਕਰਦਾ ਤੇ ਲੋਕ ਉਸੇ ਗੱਲ ਦੀ ਤੈਨੂੰ ਜਵਾਬੀ ਮਾਰ ਦੇਣ ਤਾਂ ਤੈਨੂੰ ਬਹੁਤ ਚੁੱਭਦੀ ਆ। ਸੰਸਕਾਰ ਦੀ ਗੱਲ ਤੂੰ ਕਰਦਾ, ਜਿਹਨੇ ਸੰਸਕਾਰ ਦੇ ਨਾਮ ਤੇ ਨੂਰ ਦੀ ਮੰਮੀ ਵੇਚ ਕੇ ਮੋਨੇਟਾਈਜੇਸ਼ਨ ਲਈ ਆ। ਜੇ ਲੋਕ ਆਪਦੇ ਮਾਪਿਓ ਦੇ ਸੰਸਕਾਰ ਦਿਖਾਉਂਦੇ ਕਮੈਂਟਸ 'ਚ ਜਾਂ ਤੁਹਾਨੂੰ ਗਲਤ ਬੋਲਦੇ ਆ, ਇਹਦਾ ਮਤਲਬ ਤੂੰ ਵੀ ਵੀਡੀਓ 'ਚ ਆਪਦੇ ਮਾਪਿਓ ਦੇ ਸੰਸਕਾਰ ਦਿਖਾਉਣਾ ਫਿਰ। ਬਾਕੀ ਤੇਰੇ ਸੰਸਕਾਰਾਂ ਦੀ ਕਮਾਈ ਕਮੈਂਟ ਸੈਕਸ਼ਨ 'ਚ ਸਾਫ਼ ਦਿਸਦੀ।
ਅਤੇ ਜਿਹੜੀਆਂ ਚੀਜ਼ਾਂ ਬਾਰੇ ਬੋਲਣਾ ਚਾਹੀਦਾ ਉਹਨਾਂ ਬਾਰੇ ਨਹੀਂ ਬੋਲਦੇ ਗੇ। ਜਦੋਂ ਅਸੀਂ ਥੋੜ੍ਹੇ ਜਿਹੇ ਮਤਲਬ ਮਿਡਲ ਕਲਾਸ ਫੈਮਿਲੀ 'ਚ ਹੁੰਦੇ ਹਾਂ ਨਾ, ਤਾਂ ਹਰ ਕੋਈ ਉੱਠ ਕੇ ਬੋਲ ਦਿੰਦਾ ਹੈਗਾ, ਠੀਕ ਆ।
ਮਿਡਲ ਕਲਾਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਚੱਜ ਦਾ ਕੰਟੈਂਟ ਹੀ ਨਾ ਲੈ ਕੇ ਆਵੋ। ਇਹਨਾਂ ਨੇ ਪਤਾ ਨਹੀਂ ਕੀ ਡਰਾਮਾ ਫੜਿਆ, ਜਦੋਂ ਵੀ ਕਿਸੇ ਨੂੰ ਉਹਦੀ ਰਿਐਲਿਟੀ ਵਿਖਾਈਏ, ਮਿਡਲ ਕਲਾਸ ਦਾ ਝੰਡਾ ਚੁੱਕ ਕੇ ਆ ਜਾਂਦੇ ਆ। ਥੋੜੇ ਦਿਨ ਪਹਿਲਾਂ ਕਾਲੋ ਤੇ ਭੂਰੋ, ਉਹਨਾਂ ਨੂੰ ਦੱਸ ਕੇ ਹਟਿਆ ਵੀ ਮਿਡਲ ਕਲਾਸ ਲੋ ਕਲਾਸ ਜਾਂ ਹਾਈ ਕਲਾਸ ਵੇਖ ਕੇ ਨਹੀਂ, ਰੋਸਟਿੰਗ ਕੰਟੈਂਟ ਦਾ ਲੈਵਲ ਵੇਖ ਕੇ ਕੀਤੀ ਜਾਂਦੀ ਆ। ਉੱਥੇ ਮਿਡਲ ਹਾਈ ਕਲਾਸ ਮੈਟਰ ਨਹੀਂ ਕਰਦੀ, ਪਰ ਇਹਨਾਂ ਦੇ ਖਾਨੇ 'ਚ ਗੱਲ ਨਹੀਂ ਪੈਂਦੀ।
ਅਤੇ ਮੈਂ ਪੰਜਾਬ ਤੋਂ ਹੈ ਨਹੀਂ ਗਾ, ਪਹਿਲੀ ਗੱਲ ਆ ਮੈਂ ਪੰਜਾਬ ਤੋਂ ਹੈ ਨਹੀਂ ਗਾ। ਦੂਜੀ ਗੱਲ, ਮੈਂ ਘੱਟੋ ਘੱਟ ਵੀ ਤੁਹਾਨੂੰ ਕਿੰਨੀਆਂ ਕੁ ਆਈਡੀਆਂ ਦਿਖਾਵਾਂ, ਵੱਡੇ ਘਰ ਦੀਆਂ ਬਹੂਆਂ, ਕੁੜੀਆਂ, ਕਿੰਨੀਆਂ ਕੁ ਆਈਡੀਆਂ ਦਿਖਾਵਾਂ ਜਿਹੜੀਆਂ ਕਦੇ ਚੁੰਨੀ ਨਹੀਂ ਲੈਂਦੀਆਂ, ਜਿਹੜੀਆਂ ਕਦੇ ਚੁੰਨੀ ਨਹੀਂ ਲੈਂਦੀਆਂ, ਕਿੰਨੀਆਂ ਕੁ ਆਈਡੀਆਂ ਦਿਖਾਵਾਂ, ਠੀਕ ਆ। ਅਤੇ ਉਹਨਾਂ ਬਾਰੇ ਮੈਂ ਕਦੇ ਕੋਈ ਪੇਜ ਵਾਲਾ ਬੋਲਦਾ ਨਹੀਂ ਦੇਖਿਆ। ਬੋਲਦੇ ਕਿਹਦੇ ਖਿਲਾਫ ਆ? ਜਿਹੜਾ ਜਮਾਂ ਗਰੀਬ ਹੋਵੇ, ਜਮਾਂ ਲੋ ਕਲਾਸ ਹੋਵੇ, ਉਹਦੇ ਬਾਰੇ ਬੋਲਦੇ ਆ। ਕਿਉਂ ਬੋਲਦੇ ਆ? ਵੀ ਇਹਦੇ ਪੱਲੇ ਕੱਖ ਨਹੀਂ ਗਾ, ਇਹ ਕੁਛ ਨਹੀਂ ਕਰ ਸਕਦਾ, ਠੀਕ ਆ। ਅਤੇ ਦੂਜੀ ਗੱਲ ਇਹ ਆ ਵੀ ਮੈਂ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦਾ, ਕਿਉਂਕਿ ਜਦੋਂ ਆਪਾਂ ਮਤਲਬ ਮੈਂ ਹੁਣ ਇੱਕ ਬੰਦੇ ਦੇ ਪਿੱਛੇ ਪੈ ਜਾਂ, ਠੀਕ ਆ, ਵੀ ਮੈਂ ਉਹਨੂੰ ਕਹਿ ਦਾਂ ਵੀ ਤੂੰ ਮੇਰੇ ਬਾਰੇ ਕਾਹਤੋਂ ਬੋਲਦਾਂਗਾ। ਅੱਛਾ, ਇੱਕ ਨੂੰ ਤਾਂ ਮੈਂ ਕਹਿ ਦੂੰਗਾ, ਅੱਗੇ ਤਿੰਨ ਚਾਰ ਹੋਰ ਆ ਜਾਣਗੇ, ਫਿਰ ਮੈਂ ਕਿਹਨੂੰ? ਇਹਦਾ ਮਤਲਬ ਇਹ ਜਿਹੜਾ ਮਤਲਬ ਸੋਸ਼ਲ ਸਾਈਟ ਦਾ ਏਰੀਆ ਨਾ, ਇਹ 'ਤੇ ਤਾਂ ਚੁੱਪ ਕਰਕੇ ਚੱਲਣਾ ਪੈਂਦਾ, ਚੁੱਪ ਕਰਕੇ।
ਕੋਈ ਨਹੀਂ ਚੁੱਪ ਕਰਦਾ ਜਦੋਂ ਬੰਦਾ ਸਹੀ ਹੋਵੇ, ਭਾਵੇਂ ਸਾਰੀ ਦੁਨੀਆ ਖਿਲਾਫ ਹੋ ਜੇ। ਸਿੱਧਾ ਕਹੋ ਵੀ ਜ਼ਮੀਰ ਮਾਰ ਲਈ ਅਸੀਂ ਆਪਦੀ, ਤਾਂ ਹੀ ਸਾਨੂੰ ਚੁੱਪ ਕਰਕੇ ਚੱਲਣਾ ਪੈਣਾ, ਜਦੋਂ ਕੁਝ ਬੋਲਣ ਨੂੰ ਹੈ ਹੀ ਨਹੀਂ। ਮੈਂ ਤਾਂ ਨਹੀਂ ਦੇਖਿਆ ਜਦੋਂ ਬੰਦਾ ਸਹੀ ਹੋਵੇ ਤੇ ਫਿਰ ਵੀ ਚੁੱਪ ਕਰਕੇ ਚੱਲੇ। ਨਾਲੇ ਤੁਹਾਡੇ ਕੋਲ ਤਾਂ ਜਵਾਬ ਦੇਣ ਲਈ ਪਲੇਟਫਾਰਮ ਹੈਗਾ ਸਹੀ ਸਾਬਤ ਕਰਨ ਨੂੰ। ਐਂਡ ਹਾਂ, ਜੇ ਤੂੰ ਪੰਜਾਬ ਤੋਂ ਹੈ ਨਹੀਂ, ਫਿਰ ਪੰਜਾਬੀ ਬੋਲ ਕੇ ਨਾਮ ਕਿਉਂ ਖਰਾਬ ਕਰਨ ਲੱਗਿਆ ਪੰਜਾਬ ਦਾ? ਜਿੱਥੇ ਤੂੰ ਰਹਿਣਾ ਉੱਥੋਂ ਦੀ ਲੋਕਲ ਲੈਂਗੁਏਜ ਬੋਲ, ਤਾਂ ਕਿ ਪੰਜਾਬ ਵਿੱਚ ਤੈਨੂੰ ਵੇਖ ਕੇ ਕੋਈ ਕਾਪੀ ਨਾ ਕਰੇ। ਆਪਦੇ ਲੋਕਲ ਬੰਦਿਆਂ ਨੂੰ ਇਨਫਲੂਐਂਸ ਕਰੋ ਨਾ, ਪੰਜਾਬੀਆਂ ਨੂੰ ਕਿਉਂ ਕਰਦੇ ਆ?
बात तो सही है।
ਠੀਕ ਆ, ਤੇ ਹਾਂ, ਬਕਵਾਸ ਮਾਰੀ ਜਾਂਦੀ ਹੈ ਤੇ ਸਾਨੂੰ ਸੁਣਨੀ ਪੈਂਦੀ।
ਤੇ ਦੁਨੀਆ ਬਕਵਾਸ ਮਾਰੀ ਜਾਂਦੀ ਹੈ ਤੇ
ਜੇ ਲੋਕ ਤੁਹਾਡੀ ਬਕਵਾਸ ਵੇਖ ਤੇ ਸੁਣ ਲੈਂਦੇ ਆ, ਜੇ ਤੁਸੀਂ ਵੀ ਬੈਕ ਸੁਣ ਲਓਗੇ ਤਾਂ ਕੋਈ ਵੱਡੀ ਗੱਲ ਨਹੀਂ। ਬਾਕੀ ਐਡੀ ਵੀ ਕੀ ਮਜਬੂਰੀ ਆ ਜਿਹੜੀ ਤੁਹਾਨੂੰ ਸੁਣਨੀ ਹੀ ਪੈਂਦੀ ਆ? ਨਾਲੇ ਸੁਣ ਕੇ ਕਿਸੇ ਤੇ ਅਹਿਸਾਨ ਥੋੜੀ ਕਰਦੇ ਹੋ, ਪੈਸਿਆਂ ਪਿੱਛੇ ਹੀ ਸੁਣਦੇ ਆ।
ਠੀਕ ਹੈ, ਮੈਂ ਇਹ ਕਹਿਣਾ ਚਾਹੁੰਦਾ ਗਾ ਸਾਡੇ ਤੇ ਜਿਹੜੇ ਲੱਗਦੇ ਆ ਨਾ,
ਤੇ ਸਾਡੀ ਸਿਹਤ ਤੇ ਕੋਈ ਫਰਕ ਨਹੀਂ ਪੈਂਦਾ।
ਜਿਹੜੇ ਹਿਸਾਬ ਨਾਲ ਤੂੰ ਸਿਹਤਮੰਦ ਆ, ਮਾੜੇ ਮੋਟੇ ਨਾਲ ਤਾਂ ਤੈਨੂੰ ਵੈਸੇ ਹੀ ਨਹੀਂ ਫਰਕ ਹੋਣਾ। ਸਿਹਤ ਤੇ ਕੋਈ ਫਰਕ ਨਹੀਂ ਪੈਂਦਾ, ਪਰ ਬਸ ਵਿਊਜ਼ ਨਾ ਘਟ ਜਾਣ, ਨਹੀਂ ਤਾਂ ਇਹਦਾ ਬਲੱਡ ਵੱਧ ਜਾਂਦਾ।
ਐਂ ਦਾ ਕਹਿਣ ਦਾ ਕੋਈ ਫਾਇਦਾ ਨਹੀਂ ਵੀ ਨਾ ਚੱਕ ਕੇ ਪਾਓ, ਪਾਉਣਗੇ ਇੱਥੇ ਪਾਉਣ ਵਾਲੇ ਬਥੇਰੇ ਆ। ਲੋਕ ਨੈਗੇਟਿਵ ਚੀਜ਼ ਨੂੰ ਇੰਨਾ ਸ਼ੇਅਰ ਕਰਦੇ, ਇੰਨਾ ਸ਼ੇਅਰ, ਮੈਂ ਤਾਂ ਸੋਚ ਕੇ ਹੈਰਾਨ ਆ। ਠੀਕ ਆ,
अच्छा।
ਪੋਜ਼ੀਟਿਵ ਚੀਜ਼ ਨੂੰ ਕਦੇ ਕੋਈ ਸ਼ੇਅਰ ਨਹੀਂ ਕਰਦਾ। ਪੋਜ਼ੀਟਿਵ ਚੀਜ਼ ਨੂੰ ਥੋੜ੍ਹੀ ਜਿਹੀ ਨੈਗੇਟਿਵ ਨੈਗੇਟਿਵ ਇੰਨੀ ਕੁ ਮਿਲਣੀ ਚਾਹੀਦੀ ਹੈ।
ਤੇ ਦੁਨੀਆ ਦੇਖਦੀ ਨੈਗੇਟਿਵ ਹੀ ਆ, ਦੁਨੀਆ ਵੇਖਦੀ ਨੇ।
ਅਤੇ ਲੋਕ ਐਵੇਂ ਦਾ ਕਲਯੁੱਗ ਆ ਗਿਆ, ਲੋਕ ਨੈਗੇਟਿਵ ਚੀਜ਼ ਨੂੰ ਐਂ ਚੱਕ ਦਿੰਦੇ ਆ, ਰਾਤੋਂ ਰਾਤ ਚੱਕ ਦਿੰਦੇ ਆ, ਦੂਜੇ ਦਿਨ ਤਾਂ ਪੂਰਾ ਐਂ ਸੁਰਖੀਆਂ 'ਚ ਲਿਆ ਦਿੰਦੇ ਆ ਬੰਦੇ ਨੂੰ ਵੀ ਆਹ ਦੇਖੋ, ਆਹ ਦੇਖੋ, ਆਹ ਸਭ ਤੋਂ ਵੱਧ ਮਾੜਾ, ਆਹ ਸਭ ਤੋਂ ਵੱਧ ਮਾੜਾ।
ਸ਼ੁਕਰ ਆ ਤੂੰ ਮੰਨਦਾ ਤਾਂ ਹੈ ਕਿ ਤੁਸੀਂ ਨੈਗੇਟਿਵ ਚੀਜ਼ਾਂ ਅਪਲੋਡ ਕਰਦੇ ਹੋ। ਇਹਨੇ ਤਾਂ ਖੁਦ ਹੀ ਖੁਦ ਨੂੰ ਜਲੀਲ ਕਰ ਲਿਆ, ਹੋਰਾਂ ਨੂੰ ਕੀ ਲੋੜ।
ਮੈਨੂੰ ਤਾਂ ਹਾਸੀ ਬਹੁਤ ਆਉਂਦੀ ਸੁਣ ਸੁਣ ਕੇ
ਤੇ ਸਾਨੂੰ ਸਾਰੀਆਂ ਗੱਲਾਂ ਸੁਣ ਕੇ।
ਵੀ ਯਾਰ ਮੈਂ ਇੰਨਾ ਮਾੜਾ। ਮੈਨੂੰ ਵੀ ਕਦੇ ਕਦੇ ਐਂ ਲੱਗ ਆਪਣੇ ਆਪ 'ਤੇ ਸ਼ੱਕ ਜਿਹਾ ਹੋਣ ਲੱਗ ਜਾਂਦਾ ਵੀ ਯਾਰ ਮੈਂ ਸਭ ਤੋਂ ਵੱਧ ਮਾੜਾ ਮੈਂ ਹੀ ਹਾਂ।
ਓ ਰੱਬਾ, ਹਜੇ ਸ਼ੱਕ ਹੀ ਹੁੰਦਾ, ਇੱਕ ਸੌ ਇੱਕ ਪਰਸੈਂਟ ਮਾੜਾ ਤੂੰ। ਮਤਲਬ ਕਦੇ-ਕਦੇ ਦਿਮਾਗ ਸਿਗਨਲ ਦਿੰਦਾ ਵੀ ਤੂੰ ਕਿਤੇ ਨਾ ਕਿਤੇ ਤਾਂ ਗਲਤ ਹੈਗਾ, ਪਰ ਪ੍ਰੋਸੈਸਿੰਗ 'ਚ ਐਰਰ ਆ ਜਾਂਦਾ, ਥਾਟਸ ਸਟਾਰਟ ਹੋ ਕੇ ਕ੍ਰੈਸ਼ ਹੋ ਜਾਂਦੇ ਆ। ਸਿਗਨਲ ਮਿਲਦਾ ਤਾਂ ਹੈਗਾ, ਪਰ ਸਹੀ ਪੇਜ ਲੋਡ ਨਹੀਂ ਹੁੰਦਾ।
ਠੀਕ ਆ, ਮੈਂ ਸਭ ਤੋਂ ਵੱਧ ਮਾੜਾ ਗਾ, ਮੈਂ ਮੰਨ ਲੈਂਦਾ ਗਾ, ਠੀਕ ਆ।
ਇਹਦੇ 'ਚ ਮੁੱਛਾਂ ਚੜਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਪਰ ਕਈ ਮੇਰੇ ਕੋਲੋਂ ਐਂ ਮਤਲਬ ਐਂ ਸੋਚਦੇ ਆ ਨਾ ਵੀ ਇਹਦੇ ਵਰਗਾ ਬਣ ਜਾਈਏ, ਮੈਨੂੰ ਦੇਖ ਕੇ ਸੋਚਦੇ ਆ ਵੀ ਜਿਵੇਂ ਇਹ ਕਰੀ ਜਾਂਦਾ ਉਵੇਂ ਅਸੀਂ ਕਰ ਲਈਏ। ਤਾਂ ਮੈਂ ਉਹਨਾਂ ਨੂੰ ਇੱਕੋ ਹੀ ਚੀਜ਼ ਕਹਿਣਾ ਚਾਹੁੰਦਾ, ਇੰਨਾ ਸੌਖਾ ਹੈ ਨਹੀਂ ਗਾ। ਲੋਕ ਐਵੇਂ ਐਵੇਂ ਦੀਆਂ ਗੱਲਾਂ ਕਹਿ ਦਿੰਦੇ। ਮੇਰਾ ਕਈ ਵਾਰੀ ਐਂ ਜੀਅ ਕਰਦਾ ਵੀ ਮੈਂ ਜਾ ਕੇ ਨਾ ਇਹਦੇ ਦੋ ਮਾਰਾਂ ਚਪੇੜਾਂ ਅਤੇ ਇਹਨੂੰ ਮੈਂ ਪੁੱਛਾਂ ਵੀ ਆਹ ਚੀਜ਼ ਤਾਂ ਮੈਂ ਕਦੇ ਜ਼ਿੰਦਗੀ 'ਚ ਲਾਈਫ 'ਚ ਕਰੀ ਨਹੀਂ ਜਿਹੜੀ ਤੂੰ ਬੋਲਤੀ।
ਲੋਕ ਤਾਂ ਤੇਰੇ ਵਰਗਾ ਬਣਨ ਦੀ ਸੋਚਣਗੇ ਹੀ ਨਾ, ਕਿਉਂਕਿ ਬਹੁਤ ਵੱਡਾ ਇੰਸਪੀਰੇਸ਼ਨਲ ਸਪੀਕਰ ਆ ਨਾ ਤੂੰ। ਮੋਟੀਵੇਸ਼ਨ ਹੀ ਬਹੁਤ ਮਿਲਦੀ ਆ ਲੋਕਾਂ ਨੂੰ। ਮਜਬੂਰ ਹੋਏ ਪਏ ਆ ਵਿਚਾਰੇ ਤੇਰੇ ਵਰਗਾ ਬਣਨ ਨੂੰ। ਕਾਂ ਲੱਤਾਂ 'ਚ ਰੰਗ ਪਵਾ ਲਵੇ ਤਾਂ ਮੋਰ ਨਹੀਂ ਬਣ ਜਾਂਦਾ। ਤੈਨੂੰ ਕੀ ਲੱਗਦਾ ਕਿ ਇਹੋ ਜਿਹੀਆਂ ਗੱਲਾਂ ਕਰਕੇ ਤੂੰ ਸਹੀ ਬਣ ਜਾਏਗਾ? ਵੀ ਲੋਕ ਤੇਰੇ ਵਰਗੇ ਬਣਨ ਨੂੰ ਫਿਰਦੇ ਆ।
ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਸਾਡੇ ਤੇ ਲੱਗਦੇ ਆ ਤੇ ਸਾਡੀ ਸਭ ਤੋਂ ਵੱਧ ਵੀਡੀਓ ਦੇਖਦੇ ਆ, ਉਹਨਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ, ਢਿੱਡ 'ਚ ਪੀੜ ਨਾ ਕਰਾਓ। ਸਾਨੂੰ ਲੋਕ ਕਹਿਣਗੇ, ਪਿੱਛੇ ਵੀ ਕਿਹਾ, ਹੁਣ ਵੀ ਕਹੀ ਜਾਂਦੇ, ਅੱਗੇ ਵੀ ਕਹਿਣਗੇ, ਠੀਕ ਹੈ।
ਦਸਤ ਲੱਗ ਜਾਣਗੇ।
ਢਿੱਡ 'ਚ ਪੀੜ ਨਾ ਕਰਾਓ। ਇਹ ਫੇਮਸ ਬੰਦੇ ਦੇ ਨਾਲ ਬੁਰਾਈ ਆ, ਐਟੋ ਐਟੋਮੈਟਿਕ ਜੁੜ ਜਾਂਦੀ ਹੈ।
ਸਾਡੇ ਪੀੜ ਨਹੀਂ ਹੁੰਦੀ, ਤੁਹਾਡੇ ਕਿਵੇਂ ਹੋਊਗੀ? ਤੁਸੀਂ ਵੀ ਨਾ ਕਰੋ।
ਤੁਹਾਡੇ ਇੰਨੀ ਪੀੜ ਹੁੰਦੀ ਹੈ ਨਾ ਜ਼ਿਆਦਾ, ਉਹ ਤੋਂ ਵੱਧ ਸਾਡੇ ਹੋਣੀ ਚਾਹੀਦੀ, ਸਾਡੇ ਨਹੀਂ ਹੁੰਦੀ, ਕਿਉਂਕਿ ਸਾਨੂੰ ਤਾਂ ਪਤਾ ਹੈਗਾ
ਅਸਲ ਦੇ ਵਿੱਚ ਨਾ ਇਹ ਦੱਸਣਾ ਚਾਹੁੰਦਾ ਸਭ ਨੂੰ ਵੀ ਨੰਗੇ ਨੂੰ ਕੀ ਲੱਜਤ ਤੇ ਭੀਖ ਮੰਗਣ ਵਾਲੀ ਨੂੰ ਕੀ ਸ਼ਰਮ। ਅਸਲ ਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਜਿੱਦੀ ਤੇ ਨਾਸ਼ੁਕਰੇ ਲੋਕ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰਜ਼ੀ ਜੋ ਮਰਜ਼ੀ ਬੋਲੀ ਜਾਵੇ, ਸੁਧਰ ਨਹੀਂ ਸਕਦੇ।
ਵੀ ਜੇ ਮਤਲਬ ਇਹ ਚੀਜ਼ 'ਤੇ ਆਏ ਆ, ਦੁਨੀਆ ਜਾਣਦੀ ਆ, ਠੀਕ ਆ। ਹੁਣ ਮੰਨ ਕੇ ਚੱਲੋ, ਤੁਹਾਨੂੰ ਮੈਂ ਇੱਕ ਛੋਟਾ ਜਿਹਾ ਉਦਾਹਰਣ ਦਿੰਦਾ ਗਾ ਵੀ ਦਸ ਲੱਖ ਲੋਕਾਂ ਨੇ, ਇੱਕ ਮਿਲੀਅਨ ਲੋਕਾਂ ਨੇ ਮੇਰੀ ਵੀਡੀਓ ਨੂੰ ਦੇਖਿਆ, ਠੀਕ ਆ। ਮਿਲੀਅਨ ਚੋਂ ਮੰਨ ਕੇ ਚੱਲੋ ਤੁਸੀਂ ਦੋ ਸੌ ਬੰਦੇ, ਡੇਢ ਡੇਢ ਸੌ ਦੋ ਸੌ ਬੰਦੇ ਆ ਕੇ ਗਾਲਾਂ ਕੱਢ ਗਏ ਕਮੈਂਟਾਂ 'ਚ, ਠੀਕ ਹੈ, ਮੰਨ ਲਿਆ। ਅੱਛਾ, ਜਿਹੜਾ ਸਾਢੇ ਨੌ ਲੱਖ ਬੰਦਾ ਵੀਡੀਓ ਦੇਖ ਕੇ ਚਲਿਆ ਗਿਆ, ਜਾਂ ਤਾਂ ਉਹ ਗਲਤ ਆ ਜਾਂ ਉਹ ਦੋ ਸੌ ਬੰਦਾ ਗਲਤ ਆ। ਸਾਢੇ ਨੌ ਲੱਖ ਬੰਦਾ ਉਹ ਚਲਿਆ ਗਿਆ ਦੇਖ ਕੇ ਜਿਹੜਾ ਐਂ ਮੰਨਦਾ don't mind ਵੀ ਇਹ ਇੱਕ ਮਨੋਰੰਜਨ ਦਾ ਸਾਧਨ ਆ।
ਸੱਚਾ ਰਤਨ ਪੱਥਰਾਂ 'ਚ ਲੁਕਿਆ ਹੋਇਆ ਮਿਲਦਾ। ਵੇਖ ਲਾ, ਨੌ ਲੱਖ ਪਝੱਤਰ ਹਜ਼ਾਰ ਲੋਕ ਤੈਨੂੰ ਗਲਤ ਬੋਲ ਕੇ ਹੀ ਨਹੀਂ ਗਏ। ਹੱਦ ਆ। ਇਹ ਸੋਚ ਵੀ ਢਾਈ ਸੌ ਵਿੱਚੋਂ ਇੱਕ ਨੇ ਵੀ ਤੈਨੂੰ ਪੋਜ਼ਿਟਿਵ ਕਮੈਂਟ ਨਹੀਂ ਕੀਤਾ, ਲੋਕਾਂ ਦਾ ਕਿੰਨਾ ਕੁ ਪਸੰਦੀਦਾ ਹੋਵੇਂਗਾ ਤੂੰ। ਸੱਚ ਹੀ ਕਹਿੰਦੇ ਆ ਲੋਕ, ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਅਕਲ ਵਾਲੇ ਖਾਨੇ ਹੀ ਬੰਦ ਕਰ ਰੱਖਿਆ, ਫਿਰ ਇਹਨੂੰ ਗਲਤ ਕਮੈਂਟਸ ਜਾਂ ਇਹਨੂੰ ਚੰਗੀ ਰਾਏ ਦੇਣ ਦਾ ਕੀ ਫਾਇਦਾ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।